वो यादगार पे मुझसे इमोशनल तो होता ही है क्योंकि लेजेंड गए, हमारे लेजेंड थे वो।
ਮਿਸ ਬਹੁਤ ਕਰਦੇ ਹਾਂ ਜਦੋਂ ਕਈ ਕਈ ਗਾਣੇ ਸੁਣਦੇ ਗੱਡੀਆਂ ਵਾਲੇ ਹੋਰ ਵੀ, ਪਰ ਜਦੋਂ ਆਹ ਗਾਣਾ ਸੁਣਦੇ ਰੂਹ ਹੋਰ ਖੜੀ ਹੋ ਜਾਂਦੀ ਵੀ ਯਾਰ ਇਹ ਕਿੰਨਾ ਸੋਹਣਾ ਗਾਣਾ, ਯਾਰ ਬੱਚਾ ਚਲਾ ਗਿਆ। ਠੀਕ ਹੈ ਜੀ, ਇਹ ਬਹੁਤ ਗਲਤ ਹੋ ਗਿਆ, ਪਰਮਾਤਮਾ ਵੱਲੋਂ ਹੋਣਾ ਨਹੀਂ ਸੀਗਾ, ਪਰ ਜਦੋਂ ਲਿਖਿਆ ਗਿਆ ਜ਼ੋਰ ਨਹੀਂ ਕਿਸੇ ਦਾ, ਠੀਕ ਹੈ ਨਾ ਜੀ। ਇਹ ਕਿਸੇ ਮੋੜ ਤੇ ਕੀ ਹੋਣਾ ਸੀ ਕੋਈ ਪਤਾ ਨਹੀਂ, ਠੀਕ ਹੈ। ਤੇ ਬਾਕੀ ਦੁੱਖ ਦਰਦ ਹੁੰਦਾ ਵੀ ਇੱਕ ਮਾਂ ਪਿਓ ਵੱਲ ਦੇਖੀਏ ਤੇ ਪਰਿਵਾਰ ਦਾ ਇੰਨਾ ਇੰਨਾ ਤਾਮ ਜਾਂ ਕੌਣ ਸੰਭਾਲੂਗਾ। ਪਹਿਲਾਂ ਇੱਥੇ ਤਲਵੰਡੀ ਖਾਲੀ ਕਰਕੇ ਹੁਣ ਮਾਨਸਾ, ਫਿਰ ਬਰਨਾਲਾ, ਫਿਰ ਖਾਲੀ ਕਰਨੇ ਆ। ਮੈਂ ਕਿਹਾ ਪਹਿਲਾਂ ਇੱਥੇ 2 ਘੰਟੇ ਬਸ ਕਰਕੇ ਜਾਵਾਂਗੇ। ਇਹਨੂੰ ਇਹ ਕਿਹਾ ਸਰਚ ਮਾਰ ਵੀ ਮੂਸਾ ਪਿੰਡ ਹੈ ਕਿੱਥੇ ਜੀ, ਅਸੀਂ ਤਲਵੰਡੀ ਚੱਲੇ ਜਦੋਂ ਇਹ ਕਹਿੰਦਾ ਵੀ ਐਸੇ ਰੋਡ ਤੇ ਆ। ਮੈਂ ਕਿਹਾ ਜਦੋਂ ਆ ਗਏ 2 ਕਿਲੋਮੀਟਰ, 5 ਕਿਲੋਮੀਟਰ ਗੱਡੀ ਵਾੜ ਦਿਆਂਗੇ ਚਾਰ।
Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਮੂਸੇ ਪਿੰਡ ਦੇ ਵਿੱਚ ਖੜੇ ਹਾਂ, ਸਿੱਧੂ ਮੂਸੇਵਾਲਾ ਦੀ ਯਾਦਗਾਰ ਤੇ ਖੜੇ ਹਾਂ। ਤਾਂ ਸਾਹਮਣੇ ਤੁਹਾਨੂੰ ਦਿਖਾ ਦਈਏ ਕਿ ਬਾਈ ਟਰੱਕ ਲੈ ਕੇ ਆਪਣਾ ਕੰਮਕਾਰ ਕਰਦੇ ਫਿਰਦੇ ਸੀ, ਸਾਨੂੰ ਮਿਲੇ ਨੇ। ਇਹਨਾਂ ਨੂੰ ਪਤਾ ਲੱਗਿਆ ਕਿ ਸਿੱਧੂ ਬਾਈ ਨੂੰ ਇੰਨਾ ਬੇਹੱਦ ਪਿਆਰ ਕਰਦੇ ਨੇ। ਇਹ ਨੌਜਵਾਨ ਪਤਾ ਲੱਗਿਆ ਕਿ UP ਤੋਂ ਆਇਆ। भैया, क्या हाल है?
भाई ठीक हूँ भाई।
सिद्धू मूसेवाला की यादगार पे आए हो, कितने गाने सुनते हो सिद्धू के?
बहुत सारे, जितने सारे रैप्स हैं, सारे स्टोर हैं, वो बहुत पसंद है, बहुत फैन हूँ उनका।
अच्छा, कब से सुनने लगे उस गाने सिद्धू के?
बहुत पहले से, अभी से ज्यादा है। उसके बाद जब से ज्यादा इधर मिलने का मन हुआ तो मैं आ गया इधर, UP से आया।
पहली बार ही आए हो यहाँ पे?
हाँ, पहली बार आया इधर।
वो इमोशनल भी हो जाता है बंदा जब पहली दफा आता है, क्योंकि सिद्धू मूसेवाला अब दुनिया में नहीं है, तो उसकी यादगार पे।
वो यादगार पे मुझसे इमोशनल तो होता ही है क्योंकि लेजेंड गए, हमारे लेजेंड थे वो एक।
अच्छा, आपको भी शौक है लिखने गाने का?
हाँ, उनके बाद थोड़ा आ जाता है।
ठीक है।
अपने गाना, उनके गाने भी गा लेता हूँ।
अच्छा, घर में भी उनकी बात होती रहती है कि सिद्धू मूसेवाला से?
हाँ, होती है। ऐसा तो होता है कि जो लेजेंड होते हैं उनकी बात होती रहती है, वो थे, कोई था हमारे भारत से।
अच्छा, सिद्धू मूसेवाला के बारे में आपके ये UP साइड है, आपका फ्रेंड सर्कल होगा, तो वहां भी बात होती रहती है कि सिद्धू के?
होती है, होती है, होती है। वहाँ पे हमारे फ्रेंड्स है वगैरह, वो भी करते हैं। अभी मैं जाऊंगा तो वो भी आएंगे इधर आने के लिए। वो मेरे को साथ में लेके आएंगे, मैं भी जाता हूँ घूमने के लिए।
किसी ने बोला भी था कि मेरे को वीडियो कॉल भी करना अगर?
अभी किया था, मेरा दोस्त था मदन नाम से।
अच्छा।
हाँ, वो अभी वीडियो कॉल कर रहा था।
ਅੱਛਾ, ਤੇ ਬਾਈ ਗੱਡੀ ਦੇ ਵਿੱਚ ਵੀ ਚੱਲਦਾ ਰਹਿੰਦਾ ਫਿਰ ਮੂਸੇ?
ਵੀ ਬਿਲਕੁਲ ਬਾਬੇ, ਇਹ ਚੱਲਦਾ ਰਹਿੰਦਾ ਵੀ ਜਿਵੇਂ ਹੁਣ ਅਸੀਂ ਕਿੰਨੂ ਚਲਾਉਂਦੇ, ਬੋਰ ਚੱਲਦੇ, ਸਾਡੇ ਕਿੰਨੂ ਦਿੱਲੀ ਚੱਲਦੇ ਆ ਤੇ ਜ਼ਿਆਦਾਤਰ ਮੂਸੇ ਵਾਲੇ ਦੇ ਗਾਣੇ ਲਾ ਕੇ ਮਸਤ ਹੋ ਕੇ ਰਾਤ ਨੂੰ ਸਫ਼ਰ ਪਤਾ ਨਹੀਂ ਲੱਗਦਾ ਸਫ਼ਰ ਕਦੋਂ ਨਿਬੜਦਾ ਰਹਿੰਦਾ।
ਮੂਸੇ ਵਾਲੇ ਦਾ ਗਾਣਾ ਵੀ ਸੀ ਵੀ ਵੇਖਣੀ ਸੰਭਾਲ ਜੇ ਟਰੱਕ ਵਾਲੇ ਦੀ ਨਿਗਾਹ ਲੱਭੀ ਤੇ ਮਾਰ ਮੁਟਿਆਰੇ।
ਮੁਟਿਆਰੇ, ਇਹ Song ਲਾ ਕੇ ਬਕਾਇਦਾ ਸਟੇਟਸ ਪਾਈਦਾ ਹੈ, ਵੀਡੀਓ ਬਣਾ ਕੇ ਸਿੱਧੂ ਮੂਸੇਵਾਲੇ ਦਾ ਗਾਣਾ ਲਾ ਕੇ।
ਸਿੱਧੂ ਮੂਸੇਵਾਲੇ ਨੂੰ ਗੀਤਾਂ ਦੇ ਵਿੱਚ ਵੀ ਅਕਸਰ ਟਰੱਕ ਦਿਖਦੇ ਰਹਿੰਦੇ ਨੇ, ਤੁਸੀਂ ਦੇਖਿਆ ਹੋਣਾ।
ਬਿਲਕੁਲ, ਬਿਲਕੁਲ, ਬਿਲਕੁਲ ਬਾਬੇ, ਮਿਸ ਬਹੁਤ ਕਰਦੇ ਹਾਂ ਜਦੋਂ ਕਈ ਕਈ ਗਾਣੇ ਸੁਣਦੇ ਗੱਡੀਆਂ ਵਾਲੇ ਹੋਰ ਵੀ, ਪਰ ਜਦੋਂ ਆਹ ਗਾਣਾ ਸੁਣਦੇ ਰੂਹ ਹੋਰ ਖੜੀ ਹੋ ਜਾਂਦੀ ਵੀ ਯਾਰ ਇਹ ਕਿੰਨਾ ਸੋਹਣਾ ਗਾਣਾ ਸੁਣਦੇ ਆ।
ਅੱਛਾ, ਕਦੇ ਹੁਣ ਜਿਵੇਂ ਤੁਸੀਂ ਦੱਸਦੇ ਹੋ, ਕਈ ਵਾਰੀ ਨਾ ਜਦੋਂ ਬੰਦਾ ਕੋਈ ਕੰਮ ਕਰਦੇ ਆ ਜਾਂ ਕੋਈ ਸਾਡੇ ਚ ਗਾਣਾ ਸੁਣਦੇ ਆ ਸਿੱਧੂ ਦਾ, ਅਸੀਂ ਵੀ ਇਮੋਸ਼ਨਲ ਹੋ ਜਾਂਦੇ ਹਾਂ, ਫਿਰ ਤੁਸੀਂ ਵੀ ਹੁੰਦੇ ਹੋ?
ਬਿਲਕੁਲ ਬਾਬੇ, ਇੱਕ ਯਾਰ ਬੱਚਾ ਚਲਾ ਗਿਆ। ਠੀਕ ਹੈ ਜੀ, ਇਹ ਬਹੁਤ ਗਲਤ ਹੋ ਗਿਆ, ਪਰਮਾਤਮਾ ਵੱਲੋਂ ਹੋਣਾ ਨਹੀਂ ਸੀਗਾ, ਪਰ ਜਦੋਂ ਲਿਖਿਆ ਗਿਆ ਜ਼ੋਰ ਨਹੀਂ ਕਿਸੇ ਦਾ, ਠੀਕ ਹੈ ਨਾ ਜੀ। ਇਹ ਕਿਸੇ ਮੋੜ ਤੇ ਕੀ ਹੋਣਾ ਸੀ ਕੋਈ ਪਤਾ ਨਹੀਂ, ਠੀਕ ਹੈ।
ਹਾਂ,
ਤੇ ਬਾਕੀ ਦੁੱਖ ਦਰਦ ਹੁੰਦਾ ਵੀ ਇੱਕ ਮਾਂ ਪਿਓ ਵੱਲ ਦੇਖੀਏ ਤੇ ਪਰਿਵਾਰ ਦਾ ਇੰਨਾ ਇੰਨਾ ਤਾਮ ਜਾਂ ਕੌਣ ਸੰਭਾਲੂਗਾ।
ਅੱਛਾ, ਹਵੇਲੀ ਵੱਲ ਵੀ ਗਏ ਸੀ ਫਿਰ?
ਹਾਂਜੀ, ਹੁਣੇ ਆਏ ਉਧਰੋਂ, ਬਕਾਇਦਾ ਫੋਟੋਆਂ ਕਲਿੱਪ ਕਰਕੇ ਹੁਣੇ ਬੈਸ ਸੀ। ਮੈਂ ਕਹਿੰਦਾ ਪੁੱਛਿਆ ਸੀ ਮੈਂ ਕਿ ਵੀ ਕਿੱਥੇ ਬਣੀ ਸਮਾਧ ਜੀ, ਤੇ ਉਹ ਕਹਿੰਦੇ ਵੀ ਇੱਧਰ ਬਣੀ। ਮੈਂ ਕਿਹਾ ਚੱਲ ਗੱਡੀ ਉੱਥੇ ਹੀ ਲੈ ਚੱਲਦੇ, ਹਜੇ ਪੰਪ ਦਾ ਸਮਾਨ ਭਰਿਆ ਗੱਡੀ 'ਚ, ਲਾਉਣਾ ਖਾਲੀ ਕਰਨੇ ਆ।
ਅੱਛਾ, ਮਤਲਬ ਕੰਮ ਨੂੰ ਮਿਸ ਮਾਰ ਕੇ ਆਏ ਹੋ ਇੱਧਰ।
ਹਾਂ, ਆਏ ਆ। ਪਹਿਲਾਂ ਇੱਥੇ ਤਲਵੰਡੀ ਖਾਲੀ ਕਰਕੇ, ਹੁਣ ਮਾਨਸਾ, ਫਿਰ ਬਰਨਾਲਾ, ਫਿਰ ਖਾਲੀ ਕਰਨੇ ਆ। ਮੈਂ ਕਿਹਾ ਪਹਿਲਾਂ ਇੱਥੇ 2 ਘੰਟੇ ਵਸਤ ਕਰਕੇ ਜਾਵਾਂਗੇ ਤਾਂ ਫੋਟੋ ਫੋਟੋ ਵਗੈਰਾ ਲੈ ਕੇ ਜਾਵਾਂਗੇ।
ਅੱਛਾ, ਮਨ ਨੂੰ ਹੁਣ ਕਿੰਨਾ ਕੁ ਸਕੂਨ ਆ? ਪਹਿਲੀ ਵਾਰੀ ਆਏ ਹੋ?
ਪਹਿਲੀ ਵਾਰ ਬਾਬੇ, ਪਹਿਲੀ ਵਾਰੀ। ਆਪਣੇ ਬੋਰ ਦੀ ਗੱਡੀ ਆਉਂਦੀ ਹੈ ਕਿਹੜੀ, ਪਰ ਮੈਂ ਇਹਨੂੰ ਇਹ ਕਿਹਾ ਸਰਚ ਮਾਰ ਵੀ ਮੂਸਾ ਪਿੰਡ ਹੈ ਕਿੱਥੇ ਜੀ, ਅਸੀਂ ਤਲਵੰਡੀ ਚੱਲੇ ਜਦੋਂ ਇਹ ਕਹਿੰਦਾ ਵੀ ਐਸੇ ਰੋਡ ਤੇ ਆ।
ਕਿਆ ਬਾਤ। ਅੱਛਾ,
ਮੈਂ ਕਿਹਾ ਜਦੋਂ ਆ ਗਏ 2 ਕਿਲੋਮੀਟਰ 5 ਕਿਲੋਮੀਟਰ ਗੱਡੀ ਵਾੜ ਦਿਆਂਗੇ, ਜਾ ਬਸ ਪੁੱਛ ਕੇ ਤਾਂ ਗੱਡੀ ਵਾਲੀ ਉੱਥੋਂ ਕਹਿੰਦਾ ਵੀ ਪਾਰਕਿੰਗ ਨਾਲ ਲਾ ਦਿਓ ਇੱਥੇ। ਅਸੀਂ ਲਾ ਕੇ ਹਵੇਲੀ ਵਿੱਚ ਜਾ ਕੇ ਆਏ, ਫੋਟੋ ਵਗੈਰਾ ਸਾਰਾ ਕੁਝ ਖਿੱਚ ਕੇ ਆਏ।
ਤੇ ਮਨ ਦੇ ਵਿੱਚ ਇਸ ਚੀਜ਼ ਦਾ ਦੁੱਖ ਵੀ ਹੋਣਾ ਵੀ ਕਾਸ਼ ਇਹ ਸਿੱਧੂ ਹੁੰਦਾ ਤਾਂ ਫਿਰ ਟਰੱਕ ਉਹਦੇ ਕੋਲੇ ਲਾ ਦੇਣਾ ਸੀ।
ਬਿਲਕੁਲ ਬਿਲਕੁਲ, ਮੈਂ ਗੱਡੀ ਚਲਾਉਣਾ ਸੋਚਦਾ ਹੀ ਆ ਰਿਹਾ ਸੀਗਾ, ਮਗਰ ਅੱਜ ਬਾਈ ਹੁੰਦਾ ਤਾਂ ਮੈਂ ਬਾਈ ਨੂੰ ਕਹਿੰਦਾ ਬਾਈ ਦੋ ਮਿੰਟ ਗੱਡੀ 'ਚ ਬਹਿ ਕਰੀ, 2 ਮਿੰਟ ਮੈਂ ਕਲਿੱਪ ਕਰਨੀ ਤੁਹਾਡੇ ਨਾਲ।
ਹਾਂ, ਇਹ ਡਰਾਈਵਰਾਂ ਦਾ ਸ਼ੌਂਕ ਵੀ ਬਹੁਤ ਹੁੰਦਾ ਵੀ ਗੱਡੀ 'ਚ ਬਹਾਉਣ ਦਾ ਕਲਾਕਾਰ ਨੂੰ।
ਪਰ ਬਿਲਕੁਲ ਬਿਲਕੁਲ ਬਾਬਾ, ਬਿਲਕੁਲ।
ਇੱਕ ਤਾਂ ਵੀਡੀਓ ਵੀ ਆ ਸਿੱਧੂ ਦੀਆਂ, ਗੱਡੀ 'ਚ ਬੈਠਾ ਵੀ ਆ।
ਇਹ ਸ਼ਾਇਦ ਬਲੱਡ ਦਾ ਉਹ ਭਾਰਤ ਵਿੱਚ ਘੋੜਾ ਜਿੱਥੇ ਸਿੱਧੂ ਮੂਸੇਵਾਲਾ ਗੱਡੀ ਚਲਾਈ ਜਾਂਦਾ, ਉਹ ਆਪਣੇ ਯਾਰ ਦੋਸਤੀ ਹੋਈ ਮੁੰਡੇ ਤੇ ਉਹੀ ਮੈਂ ਕਿਹਾ ਜੇ ਤੀ ਹੁਣ ਇਹਨਾਂ ਦੇ ਪਾਪਾ ਜੀ ਨੇ ਵੀ ਪਿੱਛੇ ਟਾਟਾ ਘੋੜਾ ਚਲਾਇਆ ਸੀ, ਪ੍ਰੇਮਾ ਸੀ ਫਿਰ ਕਿਹੜਾ ਸੀ, ਤੇ ਮੈਂ ਕਿਹਾ ਚੱਲ ਆਪਾਂ ਹੀ ਬੰਦੇ ਜੇ ਬਾਈ ਜਿਉਂਦਾ ਹੁੰਦਾ, ਪਰ ਆਪਣੇ ਵਿਚਕਾਰ ਨਹੀਂ ਹੈ, ਤੇ ਬਸ ਇੱਕ ਮਹਿਸੂਸ ਕਰ ਸਕਦੇ ਉਹਨਾਂ ਨੂੰ।
ਅੱਛਾ ਅੱਛਾ, ਜ਼ਿਆਦਾ ਕਿਹੜਾ ਗਾਣਾ, ਆਖਰੀ ਸਵਾਲ ਆ, ਕਿਹੜਾ ਗਾਣਾ ਜ਼ਿਆਦਾ ਸੁਣਦੇ ਹੋ ਫਿਰ ਟਰੱਕ ਜਿਹੜਾ ਚੱਲਦਾ ਹੀ ਰਹਿੰਦਾ ਬਾਈ ਦਾ?
ਇਹ ਇੱਕੋ ਹੀ ਟਰੱਕ ਵਾਲੇ ਬਾਕੀ ਗਾਣੇ ਹੋਰ ਆਏ ਆ, ਬਾਕੀ ਗਾਣੇ ਜਿੰਨੇ ਵੀ ਸਾਰੇ ਲੈਜੈਂਡ ਗਾਣੇ ਆ।
ਹਾਂ,
ਗਾਣੇ ਬਹੁਤ ਸਿਰਾ ਬਾਬੇ, ਕੋਈ ਚੱਕੇ ਸੀ ਸ਼ੱਕ ਹੀ ਹੈ ਨਹੀਂ ਕਿਸੇ ਦਾ। ਕਹਿ ਲਾ ਦੀ ਨਾ ਵੀ ਚਾਹੇ YouTube ਤੇ ਲਾ ਦਈਏ, ਉਹਨਾਂ ਸਾਰੇ ਲਿਸਟ ਲਾ ਦੀ ਹੈ ਵੀ ਦਿੱਲੀ ਤੋਂ ਤਾਂ ਬੋਰ ਦਾ ਸਫ਼ਰ ਨਹੀਂ ਪਤਾ ਲੱਗਦਾ, ਦਿੱਲੀ ਤੋਂ ਬੋਰ ਦਾ ਨਹੀਂ ਪਤਾ ਲੱਗਦਾ।
ਅੱਛਾ, ਗਾਣੇ ਮੂਸੇ ਵਾਲੇ ਦੇ ਹੀ।
ਮੂਸੇ ਵਾਲੇ ਦੇ ਚੱਲਦੇ ਰਹਿੰਦੇ।
ਕਿਆ ਬਾਤ ਹੈ।
ਠੀਕ ਹੈ ਜੀ, ਸਟੇਟਸ ਲਾਉਣੇ ਤਾਂ ਮੂਸੇ ਵਾਲੇ ਦੇ, ਹਾਂ ਕੋਈ ਚੱਕਰ ਨਹੀਂ ਬਾਬੇ,
बिल्कुल बिल्कुल, उनके ही स्टेटस भी उनके, टोपी वाला सबसे गैंगस्टर वाला बहुत पसंद है।
ਅੱਛਾ, ਉਹਦੇ ਬਿਨਾਂ ਸਟੇਟਸ ਵੀ ਨਹੀਂ ਕਿਸੇ ਹੋਰ ਦਾ ਲਾਉਂਦੇ।
हाँ।
ਦਿਲਾਂ 'ਚ ਜਿਉਂਦਾ ਬਾਬੇ, ਹਾਂ ਦਿਲਾਂ 'ਚ ਜਿਉਂਦਾ ਨਾ, ਉਵੇਂ ਚੱਲ ਪਰਮਾਤਮਾ ਨੂੰ ਸੋ ਮਨਜ਼ੂਰ ਸੀਗਾ, ਪਰ ਉਹ ਦਿਲਾਂ 'ਚ ਜਿਉਂਦਾ ਰਹੂਗਾ।
ਹਾਂ, ਸਹੀ, ਧੰਨਵਾਦ।
ਵੀਰੇ thank you.
ਸੋ ਤੁਸੀਂ ਦੇਖ ਸਕਦੇ ਹੋ ਕਿ ਟਰੱਕਾਂ ਵਾਲੇ ਮਿਹਨਤੀ ਵੀਰ ਨੇ ਜਿਹੜੇ ਬਾਈ ਦਿਲੋਂ ਪਿਆਰ ਕਰਦੇ ਨੇ। ਕਹਿੰਦੇ ਵੀ ਅੱਜ ਕੰਮ ਤੇ ਜਾਣਾ ਸੀ, ਕਿਤੇ ਮਾਲ ਛੱਡਣਾ ਸੀ, ਆ ਤੁਸੀਂ ਦੇਖ ਸਕਦੇ ਹੋ ਭਰਿਆ ਹੋਇਆ, ਪਰ ਕਹਿੰਦੇ ਵੀ ਅਸੀਂ ਕਿਹਾ ਕੋਈ ਨਹੀਂ ਲੇਟ ਫੇਟ ਹੋ ਜਾਈਏ, ਪਰ ਜਾਣਾ ਸਿੱਧੂ ਦੀ ਹਵੇਲੀ 'ਚ ਆ, ਉਹਦੀ ਯਾਦਗਾਰ ਤੇ। ਤਾਂ ਦੇਖੋ ਕਿੰਨਾ ਪਿਆਰ ਕਰਦੇ ਨੇ, ਕਿਉਂਕਿ ਹਰ ਇੱਕ ਦੇ ਦਿਲ ਦੇ ਵਿੱਚ ਵਸਿਆ ਹੋਇਆ, ਕਿਉਂਕਿ ਗੀਤ ਵੀ ਹੈ ਕਿ ਮੂਸੇ ਵਾਲਾ ਨਾਮ ਦਿਲਾਂ ਉੱਤੇ ਲਿਖਿਆ, ਤਾਂ ਫਿਰ ਮੂਸੇ ਵਾਲਾ ਨਾਮ ਦਿਲਾਂ ਦੇ ਉੱਤੇ ਹੀ ਲਿਖਿਆ ਹੋਇਆ ਤੇ ਮਿਟਾਉਣ ਵਾਸਤੇ ਬਹੁਤ ਟਾਈਮ ਲੱਗ ਜਾਣਾ। ਤਾਂ ਸਭ ਦੇ ਦਿਲਾਂ ਦੇ ਵਿੱਚ ਸਿੱਧੂ ਮੂਸੇਵਾਲਾ ਇਸੇ ਤਰ੍ਹਾਂ ਉਮੀਦ ਕਰਦੇ ਹਾਂ ਵੀ ਜਿੰਦਾ ਰਹੂਗਾ ਰਹਿੰਦੀ ਦੁਨੀਆ ਤੱਕ। ਕੈਮਰਾਮੈਨ ਅਮਨਦੀਪ ਦੇ ਨਾਲ ਦੀਪ ਸੰਦੀਪ, Daily Post Punjabi, Moosa, Mansa.